ਮੈਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਇਸ ਵੇਲੇ ਅਸੀਂ ਪੀਰ ਕਲੋਨੀ ਰਾਜਪੁਰਾ ਵਿਖੇ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੀ ਇੱਕ ਇਹ ਗਲੀ ਹੈਗੀ, ਬੁ- ਬਹੁਤ ਬੁਰਾ ਹਾਲ ਹੈ, ਬਦਬੂ ਇੰਨੀ ਗੰਦੀ ਆ ਰਹੀ ਹੈ ਤੇ ਛੋਟੇ ਛੋਟੇ ਬੱਚੇ ਜਿਹੜੇ ਅ, ਤੁਸੀਂ ਦੇਖ ਸਕਦੇ ਹੋ ਘਰਾਂ 'ਚ ਹੈਗੇ, ਤੇ ਜਦ ਇਹਨਾਂ ਨੇ ਕਿਤੇ ਜਾਣਾ ਹੋਏ, ਆਣਾ ਹੋਏ, ਘਰ ਦੇ ਘਰਦਿਆਂ ਦੇ ਉੱਤੇ ਕਿਆ ਬੀਤਦੀ ਹੋਣੀ, ਕਿਸ ਤਰੀਕੇ ਦੇ ਨਾਲ ਇਹ ਮਤਲਬ ਇਸ ਗੰਦ ਗੰਦੇ ਪਾਣੀ ਚੋਂ ਨਿਕਲਦੇ ਹੋਣੇ, ਕਿੰਨੀਆਂ ਬਿਮਾਰੀਆਂ ਅ, ਲੱਗਣ ਦਾ ਖਤਰਾ ਹੈ। ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਵੀ ਜਦ ਇਹ ਸੜਕਾਂ ਬਣ ਰਹੀਆਂ ਸੀਗੀਆਂ, ਇਹ ਟੋਟਾ ਇਹਨਾਂ ਨੇ ਕਿਉਂ ਨਹੀਂ ਬਣਾਇਆ ਗਿਆ। ਅਸੀਂ ਮੁਹੱਲੇ ਵਾਲਿਆਂ ਨੂੰ ਪੁੱਛਦੇ ਹਾਂ, ਕਿਆ ਇਹਨਾਂ ਨੇ ਵੋਟਾਂ ਵੇਲੇ aam aadmi party ਨੂੰ ਵੋਟਾਂ ਨਹੀਂ ਪਾਈਆਂ, ਇਸ ਇਹਦੀ ਖੁੰਦਕ ਇਹ ਕੱਢ ਰਹੇ ਹੈ ਜਾਂ ਕੁਝ ਕਾਰਨ ਕੁਝ ਹੋਰ ਹੈ? ਕਿਉਂਕਿ ਕੁਝ ਦਿਨ ਪਹਿਲਾਂ ਵੀ ਇਹਨਾਂ ਨੇ ਜਿਹੜਾ ਇੱਕ ਧਰਨਾ ਲਾਇਆ ਸੀਗਾ ਨਗਰ ਕੌਂਸਲ, ਉਸ 'ਚ ਵੀ ਇਹਨਾਂ ਨੂੰ ਇਹ ਕਿਹਾ ਗਿਆ ਸੀਗਾ ਕਿ ਤੁਹਾਡਾ ਜਿਹੜਾ ਮਸਲਾ ਹੈ ਉਹ ਜਲਦ ਹੱਲ ਕਰ ਦਾਂਗੇ, ਲੇਕਿਨ ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਬੁਰਾ ਹਾਲ ਹੈ, ਬਦਬੂ ਇੰਨੀ ਗੰਦੀ ਆ ਰਹੀ ਹੈ, ਇੱਥੇ ਖੜਨਾ ਬਹੁਤ ਔਖਾ ਹੋਇਆ ਹੋਇਆ ਹੈ। ਕਿਸ ਤਰੀਕੇ ਦੇ ਨਾਲ ਇਹ ਆਪਣੀ ਜ਼ਿੰਦਗੀ ਇੱਥੇ ਬਤੀਤ ਕਰ ਰਹੇ ਹਾਂ, ਅਸੀਂ ਪੁੱਛਦੇ ਹਾਂ। ਬਾਪੂ ਜੀ, ਕਿਆ ਨਾਮ ਹੈ ਜੀ ਤੁਹਾਡਾ?
ਮੈਂ ਲਾਭ ਸਿੰਘ ਫੌਜੀ ਜੀ।
ਹਾਂਜੀ।
ਅਸੀਂ ਸਤਾਰਾਂ ਨੰਬਰ ਵਾਰਡ ਕੇ ਇੱਥੇ ਰਹਿਣੇ ਵਾਲੇ ਹਾਂ। ਆਹ ਦੇਖ ਲਓ, ਤੁਹਾਡੇ ਸਾਹਮਣੇ ਕੰਧਾਂ ਨੂੰ ਪਾਣੀ ਲੱਗਿਆ ਹੋਇਆ ਹੈ, ਆਹ ਬਿਮਾਰੀ ਦਾ ਖਤਰਾ ਹੋਇਆ ਵਾ ਹੈ, ਪੀਲੀਆ ਪ- ਲੋਕਾਂ ਨੂੰ ਹੋ ਰਿਹਾ ਹੈ। ਬਾਰ-ਬਾਰ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਦੋ ਵਾਰ ਕਮੇਟੀਆਂ ਵਿੱਚ ਆਏ, ਪਿ- ਪਿੱਛੇ ਜੀ ਦੋ ਤਿੰਨ ਕੁ ਮਹੀਨੇ ਹੋਏ, ਮੈਂ ਕ- ਉੱਥੇ ਜਾ ਕੇ ਇਹ ਵੀ ਕਿਹਾ ਤਾ ਵੀ ਸਾਡਾ ਜਾ ਕੇ ਆਪ ਚੈੱਕ ਕਰੋ ਜੀ ਵੀ ਕਿੰਨਾ ਉੱਥੇ ਗੰਦ ਪਿਆ ਹੋਇਆ। ਇਹ ਵੀ ਜੇ ਮੀਂਹ ਪਿਆ ਥੋੜ੍ਹਾ ਜਿਹਾ ਜੀ, ਕੰਧ ਘਰਾਂ ਮਾ ਪਾਣੀ ਆ ਰਿਹਾ, ਬੱਚੇ ਲੰਘਣੇ ਨੂੰ ਬੜੇ ਔਖੇ ਹੋਏ ਵੇ। ਅਸੀਂ ਬੇਨਤੀ ਇਹੀ ਕਰਦੇ ਵੀ ਸਾਡਾ ਇੱਥੇ ਜ਼ਿਆਦਾ ਜਲਦੀ ਮਸਲਾ ਹੱਲ ਕੀਤਾ ਜਾਏ। ਅਸੀਂ
ਕਿਆ ਕਿਆ ਕਾਰਨ ਕਿਆ ਹੈ? ਤੁਸੀਂ ਪਿੱਛੇ ਧਰਨਾ ਵੀ ਦਿੱਤਾ ਸੀਗਾ, ਕਾਰਨ ਕਿਆ, ਕਿਉਂ ਨਹੀਂ ਬਣਾ ਰਹੇ ਇਹ?
ਕਾਰਨ ਤਾਂ ਜੀ ਸਾਨੂੰ ਇਹ ਪਤਾ ਨਹੀਂ ਵੀ ਕਿਆ ਬਾਤ ਹੈ ਜੀ, ਕਾਹਤੇ ਨਹੀਂ ਸਾਡੇ ਨਾਲ ਇਹ ਖੁੰਦਕਬਾਜ਼ੀ ਹੋ ਰਹੀ ਹੈ। ਦੇਖੋ, ਸਾਡੀ ਕਮੇਟੀ ਨਾਲ ਹੈ, ਇਹ ਉਹ, ਅ, ਗ- ਗਣੇਸ਼ ਕਲੋਨੀ ਹੈ ਜੀ, ਉੱਧਰ ਵੀ ਕੰਮ ਠੀਕ ਚੱਲ ਰਿਹਾ। ਇੱਧਰ ਚੂਨਾ ਭੱਠੀ ਹੈ ਸੋਲਾਂ ਨੰਬਰ ਵਾਰਡ, ਉੱਧਰ ਵੀ ਕੰਮ ਚੱਲ ਰਿਹਾ।
ਸੋਲਾਂ ਨੰਬਰ।
ਵੀ ਸਾਡੀ ਕ- ਇਸਕੇ ਵਿੱਚ ਕੋਈ ਕੰਮ ਨਹੀਂ ਚੱਲ ਰਿਹਾ। ਵੀ ਐਮ ਸੀ ਸਾਡਾ, ਉਹਨੂੰ ਵੀ ਉਹਦੇ ਕੋਲ ਵੀ ਜਾ ਕੇ ਪ੍ਰਸ਼ਾਸਨ ਨੇ ਕਿਹਾ ਵੀ ਇਕੱਠੇ ਹੋ ਕੇ ਗਏ, ਉਹ ਵੀ ਨਾਲ ਸਾਡੇ ਗਿਆ ਤਾਂ ਜੀ, ਕੋਈ ਸਾਡੇ ਸੁਣਾਈ ਨਹੀਂ ਹੋਈ। ਦੇਖ ਲਓ ਤੁਹਾਡੇ ਸਾਹਮਣੇ ਵੀ ਪੰਜਾਬ ਦੇ ਵਿੱਚ ਇਹ ਗਲੀਆਂ ਦਾ ਹਾਲ ਹੈ।
ਕਿਆ ਕਹਿਣਾ ਚਾਹੋਗੇ ਸਰ, ਤੁਹਾਡਾ ਜਿਹੜਾ ਐਮਸੀ ਹੈ ਉਹ congress ਪਾਰਟੀ ਨੂੰ ਛੱਡ ਕੇ aam aadmi party 'ਚ ਜੁਆਇਨ ਹੋ ਗਏ ਸੀਗੇ, ਹੁਣ ਇਹੀ ਕਰਕੇ ਹੋਏ ਸੀਗੇ ਕਿ ਵੀ ਸ਼ਾਇਦ ਮੇਰੇ ਜਿਹੜੇ ਵਾਰਡ ਦੇ ਕੰਮ ਹੈ ਉਹ ਜਲਦੀ ਹੋ ਜਾਣਗੇ, ਤੇ ਮੈਡਮ ਨੇ ਵੀ ਕਿਹਾ ਸੀ ਕਿ ਜਿਹੜਾ ਜੱਸੀ ਹੈਗਾ ਉਹ ਉਹਦੇ ਨਾਲ ਮੇਰਾ ਅ, ਭੈਣ ਭਰਾ ਵਾਲਾ ਰਿਸ਼ਤਾ ਹੈਗਾ, ਤੇ ਫਿਰ ਵੀ ਉਹਨਾਂ ਦੇ ਕੰਮ ਨਹੀਂ ਹੋ ਰਹੇ, ਕਿਆ ਕਾਰਨ ਹੋ ਸਕਦਾ?
ਕਾਰਨ ਇਹੀ ਹੈ ਜੀ, ਇਹਨਾਂ ਦੀ ਆਪਸ 'ਚ ਖਹਿਬਾਜੀ ਹੈ ਕਮੇਟੀ ਦੀ ਤੇ aam aadmi party ਦੀ। ਇਹ ਉਹ ਕਹਿੰਦੇ ਸਾਡਾ ਇਹ ਕੰਮ ਨਹੀਂ ਕਰਦੇ ਹੈਗੇ, ਉਹ ਕਹਿੰਦੇ ਸਾਡਾ ਕੰਮ ਹੋਣ ਨਹੀਂ ਦਿੰਦੇ। ਹੁਣ ਦੇਖੋ, ਪਿਸ ਅਸੀਂ ਜਨਤਾ ਰਹੀ ਹੈ। ਸਾਡੇ ਘਰਾਂ ਦੇ ਵਿੱਚ ਦੇਖ ਲਓ, ਸਵੇਰੇ ਦੋ ਬੱਚੇ ਗਿਰ ਗਏ ਇੱਥੇ ਸਕੂਲ ਜਾਂਦੇ ਹੋਏ, ਘਰਾਂ ਦੇ ਵਿੱਚ ਪਾਣੀ ਵੜ ਗਿਆ, ਬੁਰਾ ਹਾਲ ਹੈ, ਸੁਣਨ ਵਾਲਾ ਕੋਈ ਨਹੀਂ। ਅਸੀਂ ਦੋ ਵਾਰੀ ਪਿੱਛੇ ਮੰਥਲੀ ਮੀਟਿੰਗ ਹੋਈ ਸੀ ਛੇ ਮਹੀਨੇ ਪਹਿਲਾਂ, ਅਸੀਂ ਉੱਥੇ ਧਰਨਾ ਦਿੱਤਾ ਸੀ, ਤਾਂ ਧਰਨੇ ਦੇ ਵਿੱਚ ਇਹ ਹੋਇਆ ਸੀ ਕਿ ਤੁਹਾਡਾ ਮਸਲਾ ਹੱਲ ਕੀਤਾ ਜਾਵੇਗਾ, ਲੇਕਿਨ ਦੋ ਸਾਲ ਤੋਂ ਦੇਖ ਰਹੇ ਹਾਂ ਕੋਈ ਮਸਲਾ ਹੱਲ ਨਹੀਂ ਹੋ ਰਿਹਾ। ਕੋਈ ਇੱਟ ਨਹੀਂ ਲੱਗੀ ਸਾਡੇ ਸਤਾਰਾਂ ਨੰਬਰ ਵਾਰਡ 'ਚ, ਇੱਕ ਵੀ ਇੱਟ ਨਹੀਂ ਲੱਗੀ ਹੈਗੀ। ਤੁਸੀਂ ਪਿੱਛੇ ਦੇਖਿਆ ਸੀ ਪੀਰ ਦੇ ਉੱਤੇ ਅਸੀਂ ਆਪ ਖਰਚਾ ਕਰਕੇ ਆਪਣਾ ਸੀਵਰੇਜ ਠੀਕ ਕਰਾਇਆ ਹੈ। ਤੁਸੀਂ ਅ, ਆਪ ਜਾਣਦੇ ਹੋ ਆ, ਤੁਸੀਂ ਅ, ਉਹ ਲਾਈ ਸੀ, ਖਬਰ ਵੀ ਲਾਈ ਸੀ, ਲੇਕਿਨ ਉਹ 'ਤੇ ਉਸ ਤੋਂ ਬਾਅਦ ਅਸੀਂ ਕਿੰਨੀ ਵਾਰੀ ਜਾ ਚੁੱਕੇ ਹਾਂ, ਕਮੇਟੀ 'ਚ ਵੀ ਜਾ ਚੁੱਕੇ ਹਾਂ, ਅਸੀਂ ਅ, ਕਲੋਨੀ ਵਾਲੇ ਵੀ ਜਾ ਚੁੱਕੇ ਆ, ਅਸੀਂ ਗਲੀ ਵਾਲੇ ਵੀ ਕਈ ਵਾਰੀ ਜਾ ਕੇ ਆਏ ਆ, ਲੇਕਿਨ ਕੋਈ ਸੁਣਵਾਈ ਨਹੀਂ ਹੋ ਰਹੀ।
ਮੈਡਮ ਵੱਲੋਂ ਉਹਨਾਂ ਦੇ ਪੇਜ ਤੇ ਅ, ਪੋਸਟਾਂ ਪਾਈਆਂ ਗਈਆਂ ਕਿ ਇੱਥੇ ਸੀਵਰੇਜ ਦਾ ਕੰਮ ਚਾਲੂ ਹੋ ਗਿਆ ਹੈ, ਅ, ਖੜੇ ਆ ਮੈਡਮ ਉੱਥੇ, ਉਹ ਮਤਲਬ ਕੋਈ ਕੰਮ ਨਹੀਂ ਕਰਾਇਆ ਉਹਨਾਂ ਨੇ?
ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਜੀ, ਇੱਧਰ ਨੂੰ ਕਰੋ ਕੈਮਰਾ, ਸਾਹਮਣੇ ਦੇਖੋ ਘਰਾਂ ਦੇ ਵਿੱਚ ਕਿਵੇਂ ਪਾਣੀ ਅ, ਅ, ਨਿਕਲ ਰਹੇ, ਬੱਚੇ ਗਿਰ ਰਹੇ ਆ, ਛੋਟੇ ਛੋਟੇ ਬੱਚੇ। ਦੋ ਵਾਰੀ ਆ ਗੁੜੀਆ ਧੱਕੇ ਨਾਲ ਅ, ਖੇਡਣ ਬਾਹਰ ਆਈ, ਵਿੱਚ ਪਾਣੀ ਦੇ ਡਿੱਗ ਰਹੀ।
ਜੇ ਹੁਣ ਵੀ ਤੁਹਾਡਾ ਮਸਲਾ ਹੱਲ ਨਹੀਂ ਹੁੰਦਾ, ਫਿਰ ਤੁਸੀਂ ਕੀ ਕਰੋਗੇ?
ਫਿਰ ਅਸੀਂ ਹੋਰ ਅੱਗੇ ਡੀਸੀ ਤੱਕ ਮਾਰਾਂਗੇ, ਚਿੱਠੀਆਂ ਲਿਖਾਂਗੇ, ਹੁਣ ਸਾਰੇ ਪ੍ਰਸ਼ਾਸਨ ਨੂੰ, ਮੁੱਖ ਮੰਤਰੀ ਤੱਕ ਚਿੱਠੀਆਂ ਲਿਖਾਂਗੇ। ਹਾਂ, ਨਹੀਂ ਤਾਂ ਫਿਰ ਹਾਈਵੇ ਆਪਾਂ ਜਾਮ ਕਰਾਂਗੇ ਇਕੱਠੇ ਹੋ ਕੇ।
ਆ ਪਾਣੀ ਦੇਖੋ ਜੀ, ਸੀਵਰੇਜ ਦਾ ਸਾਰਾ ਪਾਣੀ ਬਾਹਰ ਆ ਰਿਹਾ, ਸਾਰੇ ਬੱਚੇ ਬਿਮਾਰ ਹੋ ਰਹੇ ਨੇ।
ਕਿੰਨੇ ਟਾਈਮ ਤੋਂ ਹੈ ਜੀ ਇਹ?
ਇਹ ਤਾਂ ਦਸ ਸਾਲ ਹੋ ਗਏ ਇਹਨੂੰ ਇਹੀ ਕੰਮ ਹੈ, ਜਦੋਂ ਦੇ ਅਸੀਂ ਆਏ ਹਾਂ, ਇਹੀ ਇਦਾਂ ਦੀ ਨਾਲੀ ਹੈ।
ਪਿਛਲੇ ਦਿਨੋਂ ਤੁਸੀਂ ਧਰਨਾ ਵੀ ਲਾਇਆ ਸੀਗਾ ਨਗਰ ਕੌਂਸਲ, ਫਿਰ ਕੋਈ ਮਸਲਾ ਹੱਲ ਨਹੀਂ ਹੋਇਆ?
ਹਾਂਜੀ, ਲਾਇਆ ਸੀ। ਕੋਈ ਮਸਲਾ ਹੱਲ ਨਹੀਂ ਹੋਇਆ।
ਕਿਸ ਤਰੀਕੇ ਨਾਲ ਕਰਦੇ ਹੋ? ਕੋਈ ਰਿਸ਼ਤੇਦਾਰ ਆਂਦਾ ਹੋਣਾ ਜਾਂ ਕੋਈ ਆਂਦਾ ਹੋਣਾ, ਕਿੱਦਾਂ ਤੁਸੀਂ ਮੈਨੇਜ ਕਰਦੇ ਹੋ ਸਾਰਾ ਇਹ ਕਿੰਨਾ ਗੰਦਾ ਪਾਣੀ, ਬਦਬੂ ਵਾਲਾ ਖੜਾ ਹੈ?
ਫੱਟੀਆਂ ਰੱਖ ਰੱਖ ਕੇ ਰਿਸ਼ਤੇਦਾਰ ਨੂੰ ਅੰਦਰ ਵਾੜਨੇ, ਹੋਰ ਕੀ ਕਰੀਏ?
ਹਾਂਜੀ,
ਕੀ ਨਾਮ ਹੈ ਜੀ ਤੁਹਾਡਾ?
ਸ਼ਕੁੰਤਲਾ ਰਾਣੀ।
ਅਹ ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਪੀਰ ਕਲੋਨੀ ਦੇ।
ਤੇ ਕੀ ਸਮੱਸਿਆ ਜਿਹੜੀ ਤੁਹਾਨੂੰ ਆ ਰਹੀ ਹੈ?
ਸਾਡੀ ਗਲੀ ਦੀ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ। ਇੱਕ ਲੇਡੀਜ਼ ਸਾਡੇ ਘਰ ਦੇ ਨਾਲ ਰਹਿੰਦੀ, ਲੈਟਰਿਨ ਕਰਕੇ ਬਾਹਰ ਸੁੱਟਦੀ ਹੈ। ਕੂੜੇ ਦਾ ਲਿਫਾਫੇ ਜਾ ਕੇ ਦੇਖ ਲਓ, ਬਾਹਰ ਸੁੱਟੇ ਪਏ ਆ। ਰਿਸ਼ਤੇਦਾਰ ਸਾਡੇ ਆਂਦੇ, ਸਾਨੂੰ ਗਾਲਾਂ ਕੱਢ ਕੇ ਜਾਂਦੇ ਆ, ਕਹਿੰਦੇ ਤੁਸੀਂ ਇੰਨੀ ਗੰਦਗੀ 'ਚ ਰਹਿ ਕਿਸ ਤਰ੍ਹਾਂ ਰਹੇ ਹੋ?
ਤੁਸੀਂ ਕਿਸੇ ਨੂੰ ਸ਼ਿਕਾਇਤ ਨਹੀਂ ਕੀਤੀ ਹਲੇ ਤੱਕ?
ਜੇ ਕੋਈ ਨ-
ਅਸੀਂ ਬਹੁਤ ਸ਼ਿਕਾਇਤ ਕੀਤੀ, ਕਮੇਟੀ ਦੇ ਅੰਦਰ ਵੀ ਜਾ ਚੁੱਕੇ ਹਾਂ, ਸ਼ਾਸਤਰੀ ਜੀ ਨੂੰ ਵੀ ਕਹਿਤਾ। ਸ਼ਾਸਤਰੀ ਜੀ ਕਹਿੰਦੇ ਆ ਵੀ ਅਸੀਂ ਇਸ ਜਨਾਨੀ ਨਾਲ ਕੁਝ ਨਹੀਂ ਕਰ ਸਕਦੇ।
ਇਹ ਜਿਹੜੀ ਸੜਕ ਸੜਕ ਤੇ ਪਾਣੀ ਖੜਿਆ, ਇਹ ਇਹ- ਇਹਦੇ ਬਾਰੇ ਕੋਈ ਸ਼ਿਕਾਇਤ ਕੀਤੀ ਤੁਸੀਂ ਨਗਰ ਕੌਂਸਲ?
ਇਹਦੇ ਬਾਰੇ ਵੀ ਦੇਖ ਕੇ ਗਏ ਸੀਗੇ, ਇਹਦੇ ਬਾਰੇ ਵੀ ਦੇਖ ਕੇ ਗਏ, ਕਿੰਨੇ ਵਾਰੀ ਹੋ ਕੇ ਗਏ ਆ, ਕੋਈ ਮਸਲਾ ਸਾਡਾ ਹੱਲ ਨਹੀਂ ਹੋ ਰਿਹਾ।
ਜਾਂਦੇ ਰਹੇ ਸਾਡੇ ਤਾਂ ਉੱਥੇ ਫੜ ਕੇ ਅੰਦਰ ਦੇਣ ਲੱਗੇ ਸਾਰੀ ਪ- ਪ- ਪੁਲਿਸ ਬੁਲਾ ਲਈ ਸੀ ਸਾਨੂੰ ਅੰਦਰ ਦੇਣ ਲਈ ਉੱਥੇ। ਇਹ ਗਲੀਆਂ ਪਿੱਛੇ ਗਲੀਆਂ ਦੇਖ ਕੇ ਗਏ ਨੇ ਸਾਰੇ ਉਹ।
ਕਦੋਂ ਦੀ ਗੱਲ ਹੈ ਜੀ ਇਹ?
ਇਹ ਤਾਂ ਤਿੰਨ ਕੁ ਮਹੀਨੇ ਤਿੰਨ ਮਹੀਨੇ ਹੋ ਗਏ ਇਸ ਗੱਲ ਨੂੰ। ਤੇ
ਤਿੰਨ ਕਮੇਟੀ ਦੀ ਮੀਟਿੰਗ ਸੀ,
ਕਾਹਦੇ ਕਾਰਨ
ਕਮੇਟੀ ਦੇ ਮੀਟਿੰਗ ਸੀ, ਮੰਥਲੀ
ਮੰਥਲੀ ਮੀਟਿੰਗ, ਮੰਥਲੀ ਮੀਟਿੰਗ।
ਪੁਲਿਸ ਕਿਉਂ ਬੁਲਾਈ ਗਈ ਸੀਗੀ?
ਮੀਟਿੰਗ। ਹਾਂਜੀ, ਉੱਥੇ ਜਦੋਂ ਮੀਟਿੰਗ ਹੋ ਰਹੀ ਸੀ, ਮੰਥਲੀ ਮੀਟਿੰਗ ਸੀ ਉਹਨਾਂ ਦੀ, ਉੱਥੇ ਸਾਨੂੰ ਪੁਲਿਸ ਬੁਲਾ ਲਈ ਵੀ ਇਹਨਾਂ ਨੂੰ ਫੜ ਕੇ ਅੰਦਰ ਕਰੋ ਵੀ ਇੱਥੇ ਰੌਲਾ ਪਾ ਰਹੇ ਨੇ।
ਪੁਲਿਸ ਕਿਉਂ ਬੁਲਾਈ? ਠੀਕ ਹੈ ਜੀ।
ਜਦ ਤੁਸੀਂ ਧਰਨਾ ਲਾਇਆ ਸੀ, ਫਿਰ ਜਦ ਤੁਹਾਡਾ ਮਸਲਾ ਹੱਲ ਨਹੀਂ ਹੋਏਗਾ ਤਾਂ ਧਰਨਾ ਹੀ ਲਾ- ਲਾ- ਲਾਉਂਗੇ ਤੁਸੀਂ?
ਹਾਂਜੀ, ਆਹ ਧਰਨਾ ਲਾਇਆ ਸੀ। ਨਾ ਫਿਰ ਹੋਰ ਦੱਸੋ ਸਾਡੇ ਕੋਲ ਇਲਾਜ ਕੀ ਹੈ ਹੁਣ ਇਹਦਾ?
ਮੀਟਿੰਗ ਦੇ ਵਿੱਚ ਤੁਹਾਨੂੰ ਆਸ਼ਵਾਸਨ ਦਿਆ ਸੀਗਾ ਐਮਐਲਏ ਨੇ।
ਆਪ ਆਈ ਸੀ ਇੱਥੇ ਐਮਐਲਏ, ਐਮਐਲਏ ਦੇਖ ਕੇ ਗਈ ਹੈ, ਸਭ ਕੁਝ ਕਰਕੇ ਗਈ ਹੈ। ਹੁਣ ਜੇ ਨਹੀਂ ਕੋਈ ਕਰਦਾ ਹੈਗਾ, ਸਾਨੂੰ ਸਾਡਾ ਦੱਸੋ ਅਸੀਂ ਕਿੱਥੇ ਜਾਈਏ ਹੁਣ?
ਮੈਂ ਸਾਰੀਆਂ ਗਲੀਆਂ ਦੇਖ ਰਿਹਾ, ਥੋੜਾ ਜਿਹਾ ਟੋਟਾ ਇਹ ਕਿਉਂ ਨਹੀਂ ਬਣਾਇਆ ਗਿਆ? ਕਿਆ ਇਹਨਾਂ ਨੇ ਵੋਟਾਂ ਨਹੀਂ ਪਾਈਆਂ?
ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ ਜਿਹੜੇ ਮਤਲਬ ਸਾਡੇ ਸਾਡੇ ਅੱਗੇ ਤਾਂ ਆ ਕੇ ਤੁਸੀਂ ਕਹਿ ਲੈਂਦੇ ਹੋ ਵੀ ਕਿਉਂ ਨਹੀਂ ਬਣਾਈ, ਉਹਨਾਂ ਨੂੰ ਪੁੱਛੋ
ਹੁਣ ਇਹ ਦਫ਼ਤਰ ਘੇਰਾਂਗੇ,
ਹੂੰ
ਵੀ ਕਿਉਂ ਨਹੀਂ ਬਣਾਈਆਂ ਇਹ।
ਦਫ਼ਤਰ ਘੇਰਾਂਗੇ ਹੁਣ ਆਪਾਂ ਐਮਐਲਏ ਦਾ।
ਵੋਟਾਂ ਮੰਗਣ ਆ ਜਾਂਦੇ ਨੇ, ਠੀਕ ਹੈ ਨਾ?
ਠੀਕ।
ਤੇ ਫਿਰ ਸਾਡੇ ਕੋਲ ਮਤਲਬ ਕੋਈ ਹੁਣ
ਜੇ ਤੁਹਾਡੀ ਹਲੇ ਵੀ ਸਮੱਸਿਆ ਦਾ ਹੱਲ ਨਹੀਂ ਹੁੰਦਾ, ਫਿਰ ਕੀ ਕਰੋ?
ਹੁਣ ਅਸੀਂ ਮ- ਦੁਬਾਰਾ ਮੀਟਿੰਗ ਕਰਕੇ ਉੱਥੇ ਜਾਵਾਂਗੇ ਸਾਰੇ ਇਕੱਠੇ ਹੋ ਕੇ। ਤੇ ਅਮ, ਉਹ ਸਾਰੇ ਨੇ
ਐਮਸੀ ਨੂੰ ਦੱਸਿਆ ਤੁਸੀਂ? ਐਮਸੀ ਦੇਖ ਕੇ ਗਏ?
ਐਮਸੀ ਨੂੰ ਵੀ ਬੁਲਾ ਲਿਆ, ਸਭ ਨੂੰ ਬੁਲਾ ਲਿਆ, ਕੋਈ ਨਹੀਂ ਸੁਣਦਾ ਸਾਡੀ।
ਕੋਆਰਡੀਨੇਟਰ ਲਾਇਆ ਰਮੇਸ਼ ਯਾਰ, ਸਾਰਾ ਕੁਝ ਹੈਗਾ। ਇੱਕ ਵਾਰੀ ਸੁਣਦਾ, ਇੱਕ ਵਾਰੀ ਕਿਹਾ ਜਾ ਮੈਨੂੰ ਉਹ ਇੱਥੇ ਲਾਇਆ ਰਮੇਸ਼ ਕੋਆਰਡੀਨੇਟਰ ਲਵਾਇਆ ਹੈ, ਹੁਣ ਜਾ ਕੇ ਕਹੋ, ਉਹ ਕਹਿੰਦਾ ਮੇਰੇ ਵਾਸਤੇ ਦਾ ਰੋਗ ਨਹੀਂ ਹੈਗਾ। ਪਹਿਲਾਂ ਕਹਿੰਦੇ ਵੀ ਸਾਡੇ ਅੰਦਰ ਹੀ ਨਹੀਂ ਹੈਗਾ ਇਹ ਸਪਲਾਈ ਦਾ ਮਹਿਕਮਾ ਜਿਹੜਾ।
ਐਮਸੀ ਤਾਂ ਤਿੰਨ ਵਾਰੀ ਮਿੰਤੀ ਕਰਕੇ ਚਲਾ ਗਿਆ ਇੱਥੇ, ਜੱਸੀ ਨੂੰ ਤਿੰਨ ਵਾਰੀ ਇੱਥੇ ਮਿੰਤੀ ਕਰਾਤੀ, ਹੋਰ ਗਲੀਆਂ ਬਣ ਗਈਆਂ, ਇਹ ਸਾਡੀ ਵਿੱਚ ਹੀ ਰਹਿ ਗਈ।
ਮੈਡਮ ਵੀਡੀਓਜ਼ ਪਾਉਂਦੀ ਹੈ ਕਿ ਕਿਸੇ ਨੂੰ ਕੋਈ ਪ੍ਰੋਬਲਮ ਹੋਏ ਤਾਂ ਉਹ ਕੋਠੀ ਆ ਜਾਏ, ਮੈਂ- ਮੈਨੂੰ ਆ ਕੇ।
ਉਹ ਪ੍ਰੋਬਲਮ ਸੁਣਦਾ ਕੋਈ ਉੱਥੇ ਯਾਰ?
ਪ੍ਰੋਬਲਮ ਇੱਥੇ ਪੀਰ ਤੇ ਮੈਡਮ ਆਈ ਸੀ, ਉਦੋਂ ਕਹਿੰਦੀ ਸੀ ਤੁਸੀਂ ਇਹ ਕੋਈ ਕੰਮ ਹੋਣ ਨਹੀਂ ਦਿੰਦੇ, ਤੁਸੀਂ ਫਰੈਕਸ਼ਨਬਾਜ਼ੀ ਕਰਦੇ, ਹਾਂ ਫਰੈਕਸ਼ਨਬਾਜ਼ੀ ਕਰਦੇ ਹੋ ਤੁਸੀਂ, ਨਾਅਰੇਬਾਜ਼ੀ ਕਰਦੇ ਹੋ।
ਮੈਂ ਟੈਂਪੂ ਭਰ ਭਰ ਕੇ ਲੈ ਕੇ ਗਈ ਆ।
ਅੱਜ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਅਸੀਂ ਛੇ ਮਹੀਨੇ ਤੋਂ ਕੋਈ ਨਾਅਰੇਬਾਜ਼ੀ ਨਹੀਂ ਕੀਤੀ, ਹੁਣ ਕਿਹੜੀ ਗਲੀ ਕ ਬਣ ਗਈ? ਛੇ ਮਹੀਨੇ ਦੇ ਵਿੱਚ ਕਿਹੜੀ ਨੀਨਾ ਮਿੱਤਲ ਨੇ ਸਾਡੇ ਸਤਾਰਾਂ ਨੰਬਰ ਵਾਰਡ 'ਚ ਇੱਟ ਲਵਾਤੀ? ਅਸੀਂ ਇਹੀ ਪੁੱਛਣਾ ਚਾਹੁੰਦੇ ਹਾਂ। ਹੁਣ ਉਸ ਟਾਈਮ ਸਾਨੂੰ ਉੱਥੇ ਬੋਲਣ ਨਹੀਂ ਦਿੱਤਾ ਪੀਰ ਦੇ ਉੱਤੇ ਜਦੋਂ ਨੀਨਾ ਮਿੱਤਲ ਆਈ ਸੀ, ਪਤਾ ਨਹੀਂ। ਹਾਂ, ਉਦੋਂ ਕਹਿੰਦੇ ਸੀ ਇਹ ਇਹ ਤਿੰਨ ਚਾਰ ਬੰਦੇ ਰੌਲਾ ਪਾਉਂਦੇ ਆ। ਅਸੀਂ ਰੌਲਾ ਪਾਉਂਦੇ ਸੀ, ਸੱਚਾ ਪਾਉਂਦੇ ਸੀ। ਸਾਨੂੰ ਪਤਾ ਸੀ ਵੀ ਸਾਡੀ ਕਲੋਨੀ ਦੇ ਵਿੱਚ ਕੋਈ ਵੀ ਗਲੀ ਨਹੀਂ ਬਣਨੀ, ਕੋਈ ਕੁਛ ਨਹੀਂ, ਇੱਟ ਵੀ ਨਹੀਂ ਲੱਗਣੀ। ਉਹੀ ਤੁਹਾਡੇ ਸਾਹਮਣੇ ਆ, ਆ ਦੇਖੋ ਪਾਣੀ ਭਰਿਆ ਪਿਆ ਹੈ।
ਹੁਣ ਬਾਰਿਸ਼ ਫੇਰ ਸ਼ੁਰੂ ਹੈ।
ਪੰਜ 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 ਦੋ ਸਾਲ ਹੋ ਗਏ, ਦੋ ਸਾਲ ਕੇ ਵਿੱਚ ਇੱਕ ਇੱਟ ਕਲੋਨੀ ਮਾ ਲੱਗੀ ਹੈਗੀ।
ਸਤਾਰਾਂ ਨੰਬਰ ਵਾਰਡ 'ਚ
ਉਦੋਂ ਸਤਾਰਾਂ ਨੰਬਰ ਵਾਰਡ ਮੈਂ ਜਿਸ ਦਿਨ ਆਈ ਸੀ, ਸਾਡੇ ਬੰਦੇ ਵੀ ਵਿੱਚ ਦੇ ਨਾਲ, ਉਹ ਕਹਿੰਦੇ ਸਾਨੂੰ ਬੋਲਣਾ ਵੀ ਤਾਂ ਉਹ ਪੀਰ ਕੇ ਅੱਗੇ ਪਾਣੀ ਖੜਿਆ। ਅਸੀਂ ਦੋ ਦਿਨ ਕੇ ਵਿੱਚ ਪਹਿਲਾਂ ਮੇਲੇ ਤੇ ਤਿੰਨ ਦਿਨ ਰਹਿ ਗਏ ਤੇ ਮੇਲੇ ਮਾ ਤਿੰਨ ਦਿਨ ਪਹਿਲਾਂ ਹਮ ਤੇਰਾ ਕੰਮ ਕਰਾ ਦੇਂਗੇ। ਹਮੇਂ ਵੀਹ ਹਜ਼ਾਰ ਰੁਪਇਆ ਪੀਰ ਬਾਦਸ਼ਾਹ ਦਾ ਪੈਸੇ ਲਾ ਕੇ ਹਮੇਂ ਆਪਣੀ ਗਲੀ ਸਾਫ਼ ਕਰਾਈ ਹੈ। ਪੀਰ ਜਾ ਕੇ ਦੇਖ ਲਓ ਜਾ ਕੇ ਵੀ ਗਲਤ ਹੈ ਜਾਂ ਸਹੀ ਹੈ।
ਬਾਪੂ ਜੀ, ਬ- ਬਾਪੂ ਜੀ, ਬਾਪੂ ਜੀ, ਤੁਹਾਡੀ ਬਹੁਤ ਉਮਰ ਹੋ ਗਈ ਹੈ। ਪਹਿਲਾਂ ਪੰਚਾਇਤ ਸੀ ਇੱਥੇ, ਹੁਣ ਇਹ ਐਮਸੀ ਬਣ ਗਿਆ, ਨਗਰ ਕੌਂਸਲ ਦੇ ਅੰਡਰ ਆ ਗਈ।
ਪੰਚਾਇਤ ਤਾਂ ਕੁਝ ਕਰ ਲੈਂਦੇ ਸੀ।
ਪੰਚਾਇਤ ਤਾਂ ਫਿਰ ਵੀ ਕੁਛ ਨਾ ਕੁਛ ਕਰਦੀ ਸੀ। ਹੁਣ ਜਿੱਧਰ ਵੀ ਇਹ ਕਮੇਟੀ ਦੇ ਵਿੱਚ ਆਈ ਹੈ ਨਾ, ਸਾਨੂੰ ਇਹ ਪਤਾ ਲੱਗਦਾ ਕਮੇਟੀ ਮਾ ਜੇ ਕਮੇਟੀ ਮਾ ਜਾਂਦੇ ਹੋ ਕਹਿੰਦੇ ਸਾਡੇ ਅੰਡਰ ਮਾ ਨਹੀਂ ਹੈਗੀ, ਨਾ ਪੰਚਾਇਤ ਕੇ ਅੰਡਰ ਮਾ, ਨਾ ਕਮੇਟੀ ਕੇ ਅੰਦਰ ਮਾ। ਇਹ ਤੁਹਾਡੇ ਸਾਹਮਣੇ ਦੇਖ ਲਓ ਕਿਆ ਹਾਲ ਹੋ ਰਿਹਾ ਵੀ। ਵੋਟਾਂ ਦੇ ਟਾਈਮ ਤਾਂ ਸਾਰੇ ਕਹਿੰਦੇ ਹਮੇਂ ਪਾ ਦੇਂਗੇ, ਠੀਕ ਹੈ ਜੀ, ਵੋਟਾਂ ਪਾ ਦੀਆਂ। ਇਹ ਸਾਡੇ ਇਹ ਜਿੱਤ ਗਈ, ਇਹਨੇ ਆ ਕੇ ਦੁਬਾਰਾ ਗਲੀ ਦੇ ਵਿੱਚ ਗੇੜਾ ਨਹੀਂ ਮਾਰਿਆ। ਜਾ ਕੇ ਦੇਖੋ ਵੀ ਪੂਰਾ ਹਾਲ ਹੋਇਆ ਵਾ ਪੀਰ ਕਲੋਨੀਆਂ ਖਾਸ ਕਰਕੇ, ਕਿਉਂ ਉਰਾ ਲੋਕੋ ਬੱਚੇ ਬਿਮਾਰ ਹੋ ਰਹੇ ਘਰ ਘਰ ਕੇ ਵਿੱਚ ਪੈਂਦੇ। ਤੇ ਉਧਰ ਵੀ ਹਮੇਂ ਜਾ ਕੇ ਕਮੇਟੀ ਮੈਂ ਇਹ ਰੌਲਾ ਪਾਇਆ ਤਾਂ ਸੌ ਦੋ ਸੌ ਬੰਦਾ ਗਿਆ ਤਾਂ ਭਾਈ ਬਾਈ ਜਾ ਕੇ ਸੁਣਾਈ ਕਰੋ, ਪਰ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ। ਦੇ ਨਹੀਂ ਸੁਣਾਈ ਕਰੇਂਗੇ, ਹਮੇਂ सीधा ਸਾਰੀ ਜਨਤਾ ਇਕੱਠੀ ਕਰਕੇ ਮੈਂ ਤਾਂ ਪੂਰਾ ਇਹੀ ਬੇਨਤੀ ਕਰਦਾ ਵੀ bhagwant mann ਨੂੰ ਮਿਲਣੇ ਦੀ ਕੋਸ਼ਿਸ਼ ਕਰਾਂਗੇ।
ਐਮਐਲਏ ਦਾ ਪਹਿਲਾਂ ਦਫ਼ਤਰ ਘੇਰਾਂਗੇ, ਪਹਿਲਾਂ ਐਮਐਲਏ ਕੋਲ ਜਾਵਾਂਗੇ, ਉਹਨੂੰ ਪੁੱਛਾਂਗੇ ਕੀ ਕਰੇਗੀ ਉਹ, ਨਹੀਂ ਤਾਂ ਫਿਰ ਮੁੱਖ ਮੰਤਰੀ ਕੋਲ ਜਾਵਾਂਗੇ ਅਸੀਂ।
ਹਾਂਜੀ, ਠੀਕ ਹੈ ਜੀ।
ਸਰ, ਪਾਣੀ ਦੀ ਬਹੁਤ ਦਿੱਕਤ ਆ ਰਹੀ ਹੈ।
ਇੱਕ ਤਾਂ ਨਾਲੀਆਂ ਦੀ ਦਿੱਕਤ ਹੈ।
ਨਾਲੀ ਬਹੁਤ ਬੰਦ ਪਈਆਂ, ਕੋਈ ਦੇਖ ਕੇ ਚਲੇ ਜਾਂਦੇ ਆ, ਮੁੜ ਕੇ ਦੁਬਾਰਾ ਕੋਈ ਨਹੀਂ ਆਉਂਦਾ। ਅਸੀਂ ਬਹੁਤ ਪਰੇਸ਼ਾਨ ਹਾਂ। ਚਲੋ ਉਹ ਵੀ ਆਪਣੀ ਜਗ੍ਹਾ ਔਖੇ ਹੈਗੇ, ਉਹ ਵੀ ਲੈਟਰਿੰਗ ਕਰ ਕਰਕੇ ਦੇਖ ਲਓ ਉੱਧਰ ਸੁੱਟਦੇ ਆ, ਉਹ ਵੀ ਔਖੇ ਹੈ, ਪਰ ਲੇਕਿਨ ਅਸੀਂ ਵੀ ਆਪਣੀ ਜਗ੍ਹਾ ਔਖੇ ਹੈ।
ਸਤਾਰਾਂ ਨੰਬਰ ਵਾਰਡ।
ਉਹ ਸਾਨੂੰ ਬੋਲਦੇ ਆ, ਅਸੀਂ ਇਹਨਾਂ ਨੂੰ ਬੋਲ ਆ ਜਾਂਦੇ ਆ, ਸਾਡੀ ਸੁਣਵਾਈ ਨਹੀਂ ਹੈਗੀ।
ਪਰੇਸ਼ਾਨੀ ਸਾਨੂੰ ਗਲੀ ਨੂੰ ਸਾਰਿਆਂ ਨੂੰ ਪਰੇਸ਼ਾਨੀ ਹੈ
ਉਹਨਾਂ ਉਹਨਾਂ ਦੇ ਵਿੱਚ
ਅਸੀਂ ਐਮਸੀ
ਸਾਡੀ ਗਲੀ ਨੂੰ।
ਸਾਡੀ ਲੜਾਈ ਪੈ ਰਹੀ ਹੈ ਨਾ।
ਕਿਆ ਸਭ ਨੂੰ ਬੁਲਾ ਕੇ ਦੇਖ ਲਿਆ, ਸਾਡਾ ਕੋਈ ਨਹੀਂ ਆਇਆ ਕਰਨ ਕੁਛ ਵੀ। ਬਸ ਆਂਦੇ ਆ, ਦੇਖ ਜਾਂਦੇ ਆ ਜੀ, ਕਰ ਦਾਂਗੇ ਜੀ, ਹੱਲ ਕਰ ਦਾਂਗੇ ਜੀ, ਹੱਲ ਕਰ ਦਾਂ।
ਸਾਨੂੰ ਸਾਨੂੰ ਗਲੀ 'ਚ ਪਰੇਸ਼ਾਨੀ ਆ, ਸਾਨੂੰ ਸਾਰਿਆਂ ਨੂੰ ਪਰੇਸ਼ਾਨੀ ਹੋਈ ਵੀ ਹੈ ਗਲੀ ਦੇ ਵਿੱਚ ਇਸ ਟਾਈਮ।
ਪਿਛਲੇ ਦਿਨੋਂ ਮੈਡਮ ਵੀ ਇੱਧਰ ਆਏ ਸੀਗੇ, ਤੁਹਾਡੀ ਪ੍ਰੋਬਲਮ ਸੁਣੀ ਸੀਗੀ, ਫਿਰ ਉਹਨਾਂ ਨੇ ਕੋਈ ਮਸਲਾ
ਉਹਨਾਂ ਕੁਝ ਨਹੀਂ ਕੀਤਾ ਜੀ।
ਬਸ ਉਹਨਾਂ ਨੇ ਇੱਕ ਦੋ ਵਾਰੀ ਬੰਦੇ ਭੇਜੇ ਐ, ਮੁੜ ਕੇ ਤੋੜ ਭੰਨ ਕਰਕੇ ਦੇਖ ਲਓ ਇਹ ਹਾਲ ਹੋਇਆ ਪਿਆ।
ਉਲਟਾ ਹੋਰ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰ ਦਿੱਤਾ।
ਹਾਂ, ਜ਼ਿਆਦਾ ਹੀ ਪ੍ਰੋਬਲਮ ਆ ਗਈ ਆ।
ਜੇ ਕੋਈ ਇਹਨਾਂ ਦਾ ਰਿਸ਼ਤੇਦਾਰ ਆਵੇ, ਗੱਡੀ ਲੈ ਕੇ ਕਿਵੇਂ ਵੜੇਗਾ ਇੱਥੋਂ ਦੇਖੋ,
ਸੱਤ ਮਹੀਨੇ।
ਗੱਡੀ ਛੋੜੋ, ਖੁਦ ਵੀ ਆਪਾਂ ਵੀ ਔਖੇ ਹੀ ਹੋ ਗਏ, ਸਾਰੇ ਹੀ ਬਹੁਤ ਔਖੇ ਹੋ ਗਏ ਅਸੀਂ।
ਪੈਦਲ ਜਾਣਾ ਔਖਾ ਹੋ ਗਿਆ।
ਪੈਦਲ ਜਾਣ।
ਕੀ ਕਹਿਣਾ ਚਾਹੋਗੇ ਹੁਣ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੋਗੇ, ਕੀ ਮੰਗ ਕਰਦੇ ਹੋ?
ਅਸੀਂ ਕੋਈ ਉਮੀਦਾਂ ਹੀ ਨਹੀਂ ਰੱਖ ਰਹੇ ਹੁਣ।
ਪ੍ਰਸ਼ਾਸਨ ਨੇ ਤਾਂ ਸਾਡਾ ਬੇੜਾ ਗਰਕ ਹੀ ਕਰਤਾ।
ਮੈਨੂੰ ਇੱਕ ਗੱਲ ਦੱਸੋ, ਪਹਿਲਾਂ ਇੱਥੇ ਪੰਚਾਇਤ ਹੁੰਦੀ ਸੀਗੀ, ਹੁਣ ਇਹ ਨਗਰ ਕੌਂਸਲ ਦੇ ਅੰਦਰ ਆਇਆ ਹੈ।
ਚਲੋ,
ਪੰਚਾਇਤ ਵਾਲਾ ਸਿਸਟਮ ਠੀਕ ਸੀ ਜਾਂ
ਸਾਨੂੰ ਪੰਚਾਇਤ ਵਾਲਾ ਸਹੀ ਸੀਗਾ,
ਪੰਚਾਇਤ ਵੀ ਸਹੀ ਸੀ, ਕੁਝ ਸੁਣਵਾਈ
ਵਾਲਾ ਠੀਕ ਸੀ ਸਾਨੂੰ, ਪੰਚਾਇਤ ਵਾਲਾ
ਪੰਚਾਇਤ ਵਾਲਾ ਸਹੀ
ਤਾਂ
ਠੀਕ ਸੀ,
ਸੀਗਾ,
ਹੋਈ ਸੀਗੀ ਉਸ ਟਾਈਮ।
ਹਾਂ, ਜੱਸੀ ਵਾਲਾ ਸਾਨੂੰ ਠੀਕ ਸੀ।
ਚਲੋ ਉਸ ਟਾਈਮ ਵੀ ਪ੍ਰੋਬਲਮ ਸੀਗੀ, ਹੋਈ ਸੀ।
ਉਹ ਠੀਕ ਸੀਗਾ, ਸਾਨੂੰ ਹੁਣ ਬਿਲਕੁਲ ਨਹੀਂ ਆ।
ਜੱਸੀ ਵੀ ਨਹੀਂ ਆਇਆ ਇਸ ਵਾਰ ਤਾਂ, ਜੱਸੀ ਨੇ ਵੀ ਹੱਥ ਖੜੇ ਕਰਤੇ। ਪਿਛਲੀ ਵਾਰ ਜ਼ਰੂਰ ਆਇਆ ਹੈ, ਪਰ ਇਸ ਵਾਰ ਉਹਨੇ ਵੀ ਹੱਥ ਖੜੇ ਕਰਤੇ।
ਨਾਲੇ ਜੱਸੀ ਦਾ ਮੈਡਮ ਦੇ ਨਾਲ aam aadmi party ਸ਼ਾਮਿਲ ਹੋ ਗਿਆ, ਫਿਰ ਵੀ ਕੰਮ ਨਹੀਂ ਹੋਇਆ।
ਉਹ ਤਾਂ ਸੁਣਦੇ ਨਹੀਂ
ਪਰ ਉਹ ਕਹਿੰਦਾ ਮੈਂ ਨਹੀਂ ਆ ਸਕਦਾ ਬਸ।
ਵਿੱਚ ਸੁਣਾਈ ਨਹੀਂ ਹੈ।
ਫਿਰ ਵੋਟਾਂ ਮੰਗਣ ਕਿਉਂ ਆਉਂਦੇ ਹੋ?
ਬਸ ਹੁਣ ਵੋਟਾਂ ਪਾਣੀਆਂ ਨਹੀਂ, ਮੈਂ ਤਾਂ ਕਲੀਅਰ ਕਿਹਾ, ਮੈਂ ਕਿ ਵੋਟ ਨਹੀਂ ਪਾਣੀ ਅਸੀਂ।
ਠੀਕ ਹੈ ਜੀ। ਤੁਸੀਂ ਕੀ ਕਹਿਣਾ ਚਾਹੋਗੇ, ਕਿਆ ਦਿੱਕਤ ਆ ਰਹੀ ਹੈ ਤੁਹਾਨੂੰ?
ਸਾਨੂੰ ਸੱਤ ਮਹੀਨੇ ਹੋ ਗਏ ਜੀ, ਅਸੀਂ ਲੈਟਰਿੰਗ ਥੈਲੇ 'ਚ ਪਾ ਕੇ ਨਾ ਬਾਹਰ ਸੁੱਟਦੇ ਹਾਂ।
ਕਿਆ ਕਿਉਂ ਕਾਰ ਕਾਰਨ ਕਿਆ ਹੈ?
ਸਾਡਾ ਕਿਆ ਹੈ, ਸੀਵਰੇਜ ਭਰੀ ਵੀ ਹੈ ਜੀ, ਸੀਵਰੇਜ ਪਵਾ ਕੇ ਦੇ ਲਈ, ਸਾਰੇ ਪੈਸੇ ਲਾ ਕੇ ਦੇਖ ਲਏ, ਸਾਡੀ ਕੋਈ ਸੁਣਾਈ ਨਹੀਂ ਹੋਈ। ਮੈਂ ਸਾਸਰੀ ਕੋਲ ਵੀ ਜਾਇਆ ਜੀ, ਮੈਂ ਐਸਐਮਓ ਕੋਲ ਵੀ, ਸਾਰੇ ਸਾਰਿਆਂ ਕੋਲ ਜਾਈ ਜੀ, ਐਸਡੀਐਮ ਕੋਲ ਮੈਂ ਜਾਇਆ ਜੀ, ਮੇਰੇ ਕੋਲ ਫਾਰਮ ਕਾਗਜ਼ ਸਬੂਤ ਪਏ ਆ, ਮੇਰੀ ਕੋਈ ਸੁਣਾਈ ਨਹੀਂ ਹੋਈ ਹੁਣ ਤੱਕ ਜੀ।
ਸੀਵਰੇਜ ਦਾ ਕਨੈਕਸ਼ਨ ਤੁਸੀਂ ਲਿੱਤਾ ਹੋਇਆ ਹੈ?
ਹਾਂਜੀ ਹਾਂਜੀ, ਲਿੱਤਾ ਹੋਇਆ ਜੀ, ਮੈਂ ਆਪਣਾ ਖਰਚਾ ਕਰਕੇ ਵੀ ਪਾ ਚੁੱਕੀ। ਉਹ ਮੇਰੇ ਅੰਦਰ ਗਟਰ ਸਾਰੇ ਭਰੇ ਪਏ ਆ, ਸੱਤ ਮਹੀਨੇ ਤੋਂ ਹੋ ਗਏ, ਸੱਤ ਮਹੀਨੇ ਤੋਂ ਹੋ ਗਏ। ਮੈਂ ਸ਼ੂਗਰ ਦੀ ਮਰੀਜ਼ ਆ ਜੀ, ਲੈਟਰਿੰਗ ਪਾ ਕੇ ਥੱਲੇ ਬਾਹਰ ਸਿੱਟਦੇ, ਮੈਂ ਰਿਸ਼ਤੇਦਾਰ ਸਾਰੇ ਬੰਦ ਕੀਤੇ ਹੋਏ ਆ। ਮੇਰੀ ਇਨਕੁਆਰੀ ਕੀਤੀ ਵੀ ਲੈਟਰਿੰਗ ਆ, ਮੇਰੇ ਘਰ ਦੇ ਤਿੰਨ ਲੈਟਰਿੰਗਾਂ, ਤਿੰਨਾਂ ਦੇ ਵਿੱਚ ਮੈਂ ਕਦੇ ਬੈਠ ਕੇ ਨਹੀਂ ਪਾ- ਪਾ ਕੇ ਦੇਖੀ ਵੀ ਸੱਤ ਮਹੀਨੇ ਹੋ ਗਏ ਮੈਂ ਬੈਠ ਕੇ ਨਹੀਂ ਦੇਖਿਆ ਲੈਟਰਿੰਗ, ਬਾਹਰ ਸੁੱਟ ਰਹੀ ਹਾਂ ਹਗਾ ਕੇ ਜੀ, ਲੈ ਥੱਲੇ ਚ ਪਾ ਕੇ। ਦੱਸੋ ਜੀ ਮੈਂ ਕੀ ਕਰ ਸਕਦੀ ਹਾਂ? ਦੱਸੋ ਜੀ, ਮੇਰਾ ਇੱਕ ਬੇਟਾ, ਇੱਕ ਬੇ- ਇੱਕ ਮੈਂ ਆ, ਮੇਰੇ ਘਰ ਵਾਲਾ ਬਾਹਰ ਗਿਆ ਹੋਇਆ, ਦੁਬਈ ਗਏ ਹੋਏ ਆ। ਬਾਕੀ ਦੱਸੋ ਮੈਨੂੰ ਕਿੰਨੀ ਦਿੱਕਤ ਆ। ਦੇਖੋ ਸੜਕ ਕਿੰਨੇ ਚਿਰ ਹੋ ਗਏ ਪੱਟੀ ਹੋਈ ਆ। ਦੇਖੋ ਮੇਰੀ ਇਨਕੁਆਰੀ ਕੀਤੀ ਜਾਵੇ, ਦੇਖੋ ਲੈ ਸਾਰਾ ਦੇਖੋ ਕਿਆ ਕੁਛ ਹੋਇਆ ਵਾ ਗਲੀ ਦੇ ਵਿੱਚ, ਦੇਖੋ।
ਨਹੀਂ ਚਲੋ, ਤੁਸੀਂ ਕਨੈਕਸ਼ਨ ਲਿੱਤਾ ਹੋਇਆ, ਤੁਹਾਨੂੰ ਦਿੱਕਤ ਆ ਰਹੀ ਹੈ, ਫਿਰ ਤੁਹਾਡੇ ਇਹ ਕਰਨ ਦੇ ਨਾਲ ਲੋਕਾਂ ਨੂੰ ਵੀ ਕਾਫੀ ਪਰੇਸ਼ਾਨੀ ਆ ਰਹੀ ਹੈ।
ਬਹੁਤ ਪਰੇਸ਼ਾਨੀ ਹੋਈ ਸਾਡੀ ਗੱਲ, ਅਸੀਂ ਆਂਢ ਗੁਆਂਢ ਲੜ ਲੜ ਕੇ ਮਰ ਰਹੇ ਹਾਂ ਆਪਸ ਵਿੱਚ ਹੀ, ਲੜ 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 ਕੇ ਮਰ ਰਹੇ ਹਾਂ ਆਪਸ ਵਿੱਚ ਹੀ।
ਆਪਸ ਵਿੱਚ ਏਕਾ ਹੀ ਖਤਮ ਹੋ ਗਿਆ ਸਾਡਾ, ਏਕਾ ਹੀ ਖਤਮ ਹੋ ਗਿਆ, ਮੰਨੋਗੇ ਤੁਸੀਂ, ਏਕਾ ਹੀ ਖਤਮ ਹੋ ਗਿਆ।
ਪਰ ਉਹ ਵੀ ਇਹਨਾਂ ਨੂੰ ਪਤਾ ਵੀ ਮੇਰੀ ਮਜਬੂਰੀ ਆ, ਮੈਂ ਹੱਕੇ ਕਿੱਥੇ ਸਿੱਟਾ, ਇਹਨਾਂ ਨੂੰ ਵੀ ਮਜਬੂਰੀ ਆ ਤਾਂ ਮੇਰੀ ਵੀ ਮਜਬੂਰੀ ਆ, ਮੈਂ ਕਿੱਥੇ ਜਾਵਾਂ ਦੱਸੋ? ਇਨਕੀ ਤਾਂ ਲੈਟਰਿੰਗਾਂ ਜਾ ਰਹੀਆਂ ਨੇ, ਪਲਾਟਾਂ ਮਾ ਪਾਣੀ ਜਾ ਰਿਹਾ, ਇਹਨਾਂ ਦੇ ਵੀ ਗਟਰ 'ਚ ਜਾ ਰਿਹਾ ਪਾਣੀ। ਮੈਂ ਇਹਨਾਂ ਨੂੰ ਦੋਸ਼ ਦੇਵਾਂ, ਠੀਕ ਹੈ ਕਿ ਨਹੀਂ? ਵੀ ਲੇਕਿਨ ਮੇਰੇ ਤਾਂ ਸੱਤ ਮਹੀਨੇ ਹੋ ਗਏ ਵੀਰ ਜੀ, ਮੈਂ ਤਾਂ ਲੈਟਰਿੰਗ ਪਾ ਕੇ ਥੈਲੇ ਮੈਂ ਬਾਹਰ ਸੁੱਟ ਰਹੀ ਹਾਂ, ਦੇਖੋ।
ਕਿਆ ਕਹਿਣਾ ਚਾਹੋਗੇ, ਗਲੀ ਦਾ ਇਹ ਹਾਲ ਹੈ ਜੀ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਜਲਦੀ ਤੋਂ ਜਲਦੀ ਇਹਨੂੰ ਠੀਕ ਕਰਾਇਆ ਜਾਵੇ ਜੀ। ਬਹੁਤ ਦੇਰ ਬਹੁਤ ਦੇਰ ਦਾ ਮਸਲਾ ਹੱਲ ਨਹੀਂ ਹੋ ਰਿਹਾ ਜੀ ਸਾਡਾ ਜੀ। ਅਸੀਂ ਦਸ ਵਾਰੀ ਦਸ ਵਾਰੀ ਜਾ ਆਏ ਹਾਂ ਜੀ ਕਮੇਟੀ 'ਚ, ਕੋਈ ਕੋਈ ਸੁਣਵਾਈ ਨਹੀਂ ਹੁੰਦੀ ਜੀ ਸਰ।
ਮੈਂ ਮੈਂ ਅ, ਕੈਮ ਕੈਮਰਾਮੈਨ ਨੂੰ ਕਹਾਂਗਾ ਉਹ ਅ, ਦਿਖਾਓ। ਹੁਣ ਇਹ ਜਿਹੜੀ ਗੁੜੀਆ ਹੈਗੀ ਹੈ, ਇਹ ਕਿਤੇ ਕੰਮ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਐਕਟਿਵਾ ਹੈ, ਇੱਥੇ ਸਲਿੱਪ ਵੀ ਹੋ ਸਕਦੀ ਹੈ, ਉਹਨਾਂ ਦਾ ਪੈਰ ਵੀ ਜਾ ਸਕਦਾ ਵਿੱਚ। ਔਰ ਇਹ ਇਹ ਦੇਖੋ ਕਿੰਨਾ ਬੁਰਾ ਹਾਲ ਹੈ ਇੱਥੇ ਤੇ ਕਿਸ ਤਰੀਕੇ ਦੇ ਨਾਲ ਇਹ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹੋਣੇ, ਮੈਨੂੰ ਸਮਝ ਨਹੀਂ ਆ ਰਹੀ ਕਿ ਵੀ ਜਦ ਅ, ਇਹਨਾਂ ਦਾ ਜਿਹੜਾ ਐਮਸੀ ਹੈ ਜਸਵਿੰਦਰ ਜੱਸੀ, ਅ, ਉਹਨਾਂ ਦੀ ਮਦਰ ਐਮਸੀ ਹੈਗੇ, ਉਹਨਾਂ ਨੇ ਆ- ਅ, congress ਪਾਰਟੀ ਨੂੰ ਛੱਡ ਕੇ aam aadmi party ਦਾ ਪੱਲਾ ਫੜਿਆ ਸੀਗਾ। ਉਸ ਟਾਈਮ ਮੈਡਮ ਨੇ ਇਹ ਕਿਹਾ ਸੀਗਾ ਕਿ ਸਾਡਾ ਸ਼ੁਰੂ ਤੋਂ ਹੀ ਭੈਣ ਭਰਾ ਵਾਲਾ ਰਿਸ਼ਤਾ ਹੈਗਾ ਤੇ ਅ, ਇਹ ਤਾਂ ਅੱਜ ਜੁਆਇਨਿੰਗ ਹੋ ਰਹੀ ਹੈ। ਤੇ ਉਸ ਤੋਂ ਬਾਅਦ ਵੀ ਜਿਹੜਾ ਜਸਵਿੰਦਰ ਜੱਸੀ ਵੱਲੋਂ ਅ, ਧਰਨਾ ਵੀ ਦਿੱਤਾ ਗਿਆ ਸੀਗਾ ਨਗਰ ਕੌਂਸਲ, ਇਹ- ਇਹਨਾਂ ਸਾਰਿਆਂ ਨੇ ਧਰਨਾ ਦਿੱਤਾ ਸੀਗਾ, ਇਸੇ ਗਲੀ ਕਰਕੇ ਦਿੱਤਾ ਸੀ ਕਿ ਵੀ ਸਾਡੀ ਗਲੀ ਦਾ ਬਹੁਤ ਬੁਰਾ ਹਾਲ ਹੈ, ਤਾਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਸੀਗਾ ਕਿ ਇਸ ਗਲੀ ਨੂੰ ਜਲਦੀ ਤੋਂ ਜਲਦੀ ਬਣਵਾ ਦਿੱਤਾ ਜਾਏਗਾ। ਪਰ ਇਹਨਾਂ ਦੇ ਕਹਿਣ ਦੇ ਅ, ਮੁਤਾਬਿਕ ਇਹ ਕਹਿੰਦੇ ਆ ਕਿ ਸਾਡੇ ਵਾਰਡ 'ਚ ਇੱਕ ਵੀ ਇੱਟ ਨਹੀਂ ਲੱਗੀ, ਅੱਜ ਤੱਕ ਕੋਈ ਕੰਮ ਨਹੀਂ ਹੋਇਆ। ਤੇ ਇਹ ਧਰਨੇ ਤੋਂ ਬਾਅਦ ਵੀ ਇਹਨਾਂ ਦਾ ਇਹੀ ਹਾਲ ਹੈ ਤੇ ਹੁਣ ਆਉਣ ਵਾਲੇ ਦਿਨਾਂ 'ਚ ਦੇਖਾਂਗੇ ਕਿ ਵੀ ਕਿਆ ਇਹਨਾਂ ਦਾ ਮਸਲਾ ਹੱਲ ਹੁੰਦਾ ਹੈ ਜਾਂ ਨਹੀਂ ਹੁੰਦਾ, ਕਿਉਂਕਿ ਇਹਨਾਂ ਵੱਲੋਂ ਕਿਹਾ ਗਿਆ ਹੈ ਜੇ ਹੁਣ ਵੀ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਬਾਈਪਾਸ ਜਾਮ ਕਰਾਂਗੇ, ਸੜਕਾਂ ਜਾਮ ਕਰਾਂਗੇ। ਕੈਮਰਾਮੈਨ ਅਨਮੋਲ ਦੇ ਨਾਲ Pradeep Chaudhary, action Punjab web news channel, Rajpura.